ਇਸੇ ਮੁੱਦੇ ਦੀ ਗੱਲ ਕਰਨੀ ਹੈ ਆਪਾਂ, ਹੋਰ ਕਿਸੇ।
ਉੱਥੇ
ਹਾਂ।
ਆ ਜਾਓ।
ਸ਼੍ਰੀ ਮੁਕਤਸਰ ਸਾਹਿਬ ਵਿੱਚ ਰਜਬਾਹਾ ਟੁੱਟਣ ਨਾਲ ਬਣਿਆ ਸਨਸਨੀ ਦਾ ਮਾਹੌਲ। ਪ੍ਰਸ਼ਾਸਨ ਦੇ ਪਹੁੰਚਣ ਤੋਂ ਪਹਿਲਾਂ ਲੋਕਾਂ ਨੇ ਇੱਕ ਦੂਜੇ ਦੇ ਘਰੋਂ ਖਾਲੀ ਗੱਟੇ ਮੰਗ ਕੇ ਮਿੱਟੀ ਭਰਨ ਉਪਰੰਤ ਰੋਕਿਆ ਪਾਣੀ। ਚਾਰ ਮੁਹੱਲਿਆਂ ਦੇ ਤਕਰੀਬਨ ਪੰਜ ਸੌ ਤੋਂ ਵਧੇਰੇ ਲੋਕ ਪ੍ਰਭਾਵਿਤ। ਲੋਕਾਂ ਨੇ ਬੱਚਿਆਂ, ਮਹਿਲਾਵਾਂ ਅਤੇ ਬਜ਼ੁਰਗਾਂ ਦੀ ਸਹਾਇਤਾ ਨਾਲ ਪੂਰਿਆ ਬੰਨ੍ਹ। ਸ਼੍ਰੀ ਮੁਕਤਸਰ ਸਾਹਿਬ ਵਿੱਚ ਅੱਜ ਚੜ੍ਹਦੀ ਸਵੇਰ ਪਾਣੀ ਦੇ ਤੇਜ਼ ਵਹਾਅ ਨੂੰ ਨਾ ਝੱਲਦਿਆਂ ਰਜਬਾਹਾ ਓਵਰਫਲੋ ਹੋ ਕੇ ਸ਼ਹਿਰ ਦੀ ਸੰਘਣੀ ਆਬਾਦੀ ਵਾਲੇ ਇਲਾਕੇ ਵੱਲ ਨੂੰ ਟੁੱਟ ਗਿਆ। ਇਹ ਰਜਬਾਹਾ ਹਰ ਸਾਲ ਟੁੱਟਦਾ ਹੈ, ਪਰੰਤੂ ਨਹਿਰ ਵਿਭਾਗ ਵੱਲੋਂ ਇਸ ਦੀ ਸੁਰੱਖਿਆ ਵਾਸਤੇ ਕੋਈ ਪੁਖਤਾ ਪ੍ਰਬੰਧ ਨਹੀਂ ਕੀਤਾ ਗਿਆ। ਅੱਜ ਵੀ ਸੰਬੰਧਿਤ ਵਿਭਾਗਾਂ ਨੇ ਆਪਣੀ ਨਲਾਇਕੀ ਦੁਹਰਾਉਂਦਿਆਂ ਮੌਕੇ ਤੇ ਪਹੁੰਚਣ ਦੀ ਕੋਸ਼ਿਸ਼ ਨਹੀਂ ਕੀਤੀ ਅਤੇ ਮੁਹੱਲਾ ਨਿਵਾਸੀ ਆਪਣੇ ਤੋਂ ਹੀ ਵਿਭਾਗਾਂ ਦੀ ਨਲਾਇਕੀ ਤੋਂ ਜਾਣੂ ਸਨ। ਜਿਸ ਕਰਕੇ ਇਲਾਕੇ ਵਾਸੀਆਂ ਨੇ ਆਪਣੇ ਪੱਧਰ ਤੇ ਨਿੱਕੇ ਨਿੱਕੇ ਬੱਚਿਆਂ, ਔਰਤਾਂ ਅਤੇ ਬਜ਼ੁਰਗਾਂ ਸਮੇਤ ਕੋਸ਼ਿਸ਼ ਕਰਕੇ ਰਜਬਾਹੇ ਦੇ ਪਾਣੀ ਨੂੰ ਮਿੱਟੀ ਦੇ ਭਰੇ ਬੋਰਿਆਂ ਦੀ ਸਹਾਇਤਾ ਨਾਲ ਰੋਕਿਆ। ਹੈਰਾਨੀ ਦੀ ਗੱਲ ਰਹੀ ਹੈ ਕਿ ਆਗੂ ਪ੍ਰਬੰਧਾਂ ਵਜੋਂ ਲੋਕਾਂ ਕੋਲ ਮਿੱਟੀ ਦੇ ਬੋਰੇ ਮੌਜੂਦ ਨਹੀਂ ਸਨ ਅਤੇ ਲੋਕਾਂ ਨੇ ਇੱਕ ਦੂਜੇ ਦੇ ਘਰੋਂ ਮਿੱਟੀ ਦੇ ਬੋਰੇ ਮੰਗ ਕੇ ਇਸ ਬੰਨ੍ਹ ਦੀ ਭਰਪਾਈ ਕੀਤੀ। ਸ਼੍ਰੀ ਮੁਕਤਸਰ ਸਾਹਿਬ ਤੋਂ ਅੰਮ੍ਰਿਤ ਸ਼ਾਨ ਦੀ ਰਿਪੋਰਟ।
ਕੀ ਨਾਂ ਜੀ ਔਰ ਕੀ ਕੀ ਹੋਇਆ ਕੀ ਹੈ?
ਸੁਖ ਸੁਖ ਸੁਖਵਿੰਦਰ ਕੌਰ ਜੀ।
ਹਾਂ, ਕੀ ਹੋਇਆ ਕੀ ਹੈ ਜੀ?
ਇਹ ਜੀ ਸਾਡੇ ਸੱਤ ਵਜੇ ਦੀ ਨਹਿਰ ਟੁੱਟੀ ਹੈ ਜੀ, ਤੇ ਸੱਤ ਵਜੇ ਜਦੋਂ ਰੌਲਾ ਪੈ ਚੁੱਕਿਆ ਤੇ ਅਸੀਂ ਬੇਲਦਾਰਾਂ ਨੂੰ ਫੋਨ ਲਾਇਆ, ਬੇਲਦਾਰਾਂ ਨੇ ਸਾਡੀ ਕੋਈ ਸੁਣਾਈ ਨਹੀਂ ਕੀਤੀ ਗੀ।
ਕਿਉਂ ਜੀ, ਕੀ ਗੱਲ ਕੀ ਇਹਦਾ?
ਹਾਂਜੀ, ਉਹ ਕਹਿੰਦੇ ਵੀ ਸਾ- ਜਦੋਂ ਅਸੀਂ ਫੋਨ ਲਾਉਣੇ, ਉਹ ਕਹਿੰਦੇ ਵੀ ਪਿੱਛੋਂ ਫੋਨ ਪਾਣੀ ਨਹੀਂ ਰੁਕਦਾ ਪਿਆਗਾ। ਉਹਨਾਂ ਨੇ ਕੋਈ ਸਾਡੀ ਸੁਣਾਈ ਨਹੀਂ ਕੀਤੀ। ਆਏ ਆ ਤੇ ਵਾਪਸ ਮੁੜ ਗਿਆ, ਵੇਖ ਕੇ ਵਾਪਸ ਮੁੜ ਗਏ ਆ।
ਵੇਖ ਕੇ ਮੁੜ ਗਏ, ਵੇਖ ਕੇ ਮੁੜ ਗਏ ਆ।
ਸਾਡੀ ਕੋਈ ਸੁਣਾਈ ਨਹੀਂ। ਦੋ ਜਣੇ ਆਏ ਆ ਬਾਹਰ, ਵੇਖ ਕੇ ਖੜ ਕੇ ਢੱਕ ਤੇ ਹੱਥ ਰੱਖ ਕੇ ਤੇ ਵਾਪਸ ਮੁੜ ਗਿਆ।
ਅੱਜ ਤੇ ਸੋਲੂਸ਼ਨ ਕੋਈ ਹੋਇਆ?
ਹਾਂਜੀ।
ਕੋਈ ਹੱਲ ਹੋਇਆ ਤੁਹਾਡੇ?
ਨਾ ਹਾਂਜੀ, ਹੱਲ ਕੋਈ ਹੱਲ ਨਹੀਂ।
ਕੋਈ ਨਹੀਂ ਹੱਲ ਹੋਇਆ।
ਕਿਸ ਤਰ੍ਹਾਂ ਫਿਰ ਤੁਸੀਂ ਬੰਨ ਕਿਵੇਂ?
ਅਸੀਂ
ਸਾਡੇ ਆਪਦੇ ਘਰ
ਅਸੀਂ ਆਪ ਬੱਚਿਆਂ ਨੇ ਆਪ ਬੰਨੀ ਆ। ਇਹਦਾ ਸਾਨੂੰ ਹਲੇ ਜੀ ਫੇਰ ਵੀ ਖਤਰਾ ਆ।
ਹੂੰ।
ਠੀਕ ਆ, ਸਾਨੂੰ ਖਤਰਾ ਵੀ ਸਾਤੋਂ ਫੇਰ ਫੇਰ ਵੀ ਟੁੱਟ ਸਕਦੀ। ਵਾਰ-ਵਾਰ ਕੇ ਆਉਂਦੇ, ਕੋਈ ਬੇਲਦਾਰ ਨਹੀਂ ਆਉਂਦਾਗਾ।
ਕਿੰਨੇ ਕੁ ਵਾਰੀ ਪਹਿਲਾਂ ਟੁੱਟ?
ਇਹ ਬਹੁਤ ਵਾਰੀ ਜੀ।
ਬਹੁਤ ਵਾਰੀ ਟੁੱਟ।
ਹਾਂਜੀ।
ਪਰ- ਕੋਈ ਪ੍ਰਸ਼ਾਸਨਿਕ ਅਧਿਕਾਰੀ?
ਨਹੀਂ ਜੀ, ਕੋਈ ਨਹੀਂ ਆਉਂਦਾ। ਨਹੀਂ ਜੀ, ਕੋਈ ਨਹੀਂ ਆਉਂਦੇਗੇ।
ਨਾ ਸਾਡੀ ਸਿਵਰਾਂ ਦੀ ਸੁਣਾਈ ਹੁੰਦੀ ਹੈ।
ਨਹੀਂ, ਉਹ ਬਾਅਦ ਚ ਗੱਲ
ਸਿਵਰਾਂ ਦੀ ਤਾਂ ਤੂੰ ਬਾਅਦ ਚ ਹੋ ਜੂਗੀ।
ਆਂਟੀ, ਕੀ ਨਾਮ ਉੱਤੇ ਕਰ ਕੀ ਨਾ ਆਂਟੀ ਤੁਹਾਡਾ?
ਜਗੀਰ ਕੌਰ।
ਅਹ ਕੀ ਹੋਇਆ, ਘਟਨਾ ਕੀ ਹੋਈ ਹੈ ਜੀ?
ਘਟਨਾ ਜੀ ਜੀ ਆਏ ਸੀ ਬੇਲਦਾਰ ਆਏ ਸੀ, ਢਾਕਾਂ ਤੇ ਹੱਥ ਰੱਖ ਕੇ ਜਾ ਵੜੇ ਆ। ਸਾਡਾ ਕੋਈ ਹੱਲ ਨਹੀਂ ਉਹਨਾਂ ਨੇ ਕੀਤਾ ਤੇ ਸਾਡੇ ਬੱਚਿਆਂ ਨੇ ਗੱਟੇ ਲਾ ਲਾ ਕੇ ਆਏ ਸਾਲ ਦੇ ਸਾਲ ਨਹਿਰ ਟੁੱਟਦੀ ਆ।
ਇੱਥੋਂ ਹੀ ਟੁੱਟਦੀ ਹੈ ਕਿ?
ਇੱਥੋਂ ਹੀ ਇੱਥੋਂ ਹੀ ਟੁੱਟਦੀ ਆ ਜੀ, ਇੱਥੋਂ ਹੀ ਟੁੱਟਦੀ ਆ।
ਕਿੰਨੀ ਕੀ ਰਿਹਾਇਸ਼ੀ ਏਰੀਆ ਤੁਹਾਡਾ ਇਹ?
ਰੈਸ਼ ਤਾਂ ਬਹੁਤ।
ਰੈਸ਼ ਤੇ ਸਾਡੀ ਬਹੁਤ ਆ। ਹਾਂ, ਬਸ ਸਾਡੀ ਗਲੀ ਕੱਲੀ ਬੰਦੀ, ਸਾਡੇ ਬੱਚੇ ਬੰਦੇ, ਕਿਸੇ ਦਾ ਬੱਚਾ ਹੱਥ ਨਹੀਂ ਲਾਉਂਦਾ। ਗਾਂਹ ਆਣ ਕੇ ਅਗਲੇ ਕਹਿੰਦੇ ਤਾਂ ਸਾਡਾ ਉੱਚਾ ਵਾ। ਹਾਂ, ਅਸੀਂ ਨੀਵੇਂ ਨੀਵਿਆਂ ਕਰਕੇ ਸਾਡੇ ਤੇ ਬੱਚਿਆਂ ਤਰਲਾ ਮਾਰਨਾ ਹੀ ਮਾਰਨਾ ਵਾ। ਇਹਦਾ ਹੱਲ ਜ਼ਰੂਰ ਹੋਣਾ ਚਾਹੀਦਾ ਵਾ, ਜੇ ਵੀ ਸਾਨੂੰ ਬਹੁਤ ਖਤਰਾ ਇਹਦਾ।
ਅੱਜ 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 ਕਿੰਨੇ ਕੁ ਵਜੇ ਹੋਇਆ ਇਹ?
ਇਹ ਸੱਤ ਵਜੇ ਦੀ ਗੱਲ ਹੈ ਜੀ।
ਕੀ ਕਾਰਨ ਕੀ ਮੰਨਦੇ
ਹਾਂਜੀ।
ਕੀ ਕਾਰਨ ਮੰਨਦੇ ਹੋ?
ਪਾਣੀ ਪਾਣੀ ਜ਼ਿਆਦਾ ਆ ਜਾਂਦਾ ਜੀ।
ਪਾਣੀ ਜ਼ਿਆਦਾ ਆ ਜਾਂਦਾ।
ਪਾਣੀ ਜ਼ਿਆਦਾ।
ਹਾਂਜੀ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ, ਕਿਉਂਕਿ
ਪੱਕੀ ਕਰਾਈ ਜਾਵੇ।
ਪੱਕੀ ਕਰਾਈ ਜਾਵੇ ਜੀ, ਹੋਰ ਤਾਂ ਅਸੀਂ ਸਕੀਮ ਮੰਗਣਾ ਇਹਦੇ ਤੋਂ ਵੀ ਨੀਵੇਂ ਘਰ ਆ, ਰੁੜ ਗਏ ਤੇ ਅਸੀਂ ਕੀ ਕਰਾਂ? ਸਾਡੇ ਤਾਂ ਬੱਚੇ ਵੀ ਨਿੱਕੇ ਨਿੱਕੇ ਆ। ਸਰਕਾਰ ਨੇ ਤਾਂ ਸਾਨੂੰ ਕੀ ਦੇਣਾ, ਸਾਡੀ ਨਹਿਰ ਹੀ ਬੰਨ ਦੇਣ, ਇੰਨਾ ਹੀ ਸਾਨੂੰ ਬਹੁਤ ਆ। ਤਨਖਾਹਾਂ ਇਹ ਵੀ ਲੈਂਦੇ ਆ, ਕਿਹੜੀਆਂ ਨਹੀਂ ਲੈਂਦੇ? ਇਹ ਕਿਹੜਾ ਫ੍ਰੀ ਤੇ ਬੈਠੇ ਆ? ਸਾਰੇ ਲੈਂਦੇ ਤਨਖਾਹਾਂ। ਆਣ ਕੇ ਹੋ ਕੇ ਮੁੜ ਜੇ, ਹੁਣ ਵੀ ਆਣ ਕੇ ਖੜੇ ਆ, ਕੋਈ ਹੱਲ ਕੀਤਾ ਇਹਨਾਂ ਨੇ ਸਾਡਾ? ਸਾਡੇ ਬੱਚਿਆਂ ਨੇ ਘਰਾਂ ਚੋਂ ਗੱਟੇ ਮੰਗ ਮੰਗ ਕੇ ਅਸੀਂ ਲਿਆਂਦੇ ਆ। ਜਿਨ੍ਹਾਂ ਦੇ ਘਰਾਂ 'ਚ ਅਸੀਂ ਨਹੀਂ ਜਾਣਾ, ਉਹਨਾਂ ਦੇ ਘਰਾਂ 'ਚੋਂ ਗੱਟੇ ਲਿਆਂਦੇ ਮੰਗ ਮੰਗ ਕੇ ਅਸੀਂ।
ਤਨਖਾਹਾਂ ਲੈਂਦੇ?
ਹਾਂ, ਕਿਹੜੀਆਂ ਤਨਖਾਹਾਂ ਨਹੀਂ ਲੈਂਦੇ ਇਹ?
ਕਾਹਦੀਆਂ ਲੈਂਦੇ?
ਲੈਂਦੇ ਆ ਤਨਖਾਹਾਂ ਇਹ।
ਨਹਿਰਾਂ ਦੀਆਂ।
ਇਹ ਸਾਡਾ ਜ਼ਰੂਰੀ ਹੱਲ ਹੋਣਾ ਚਾਹੀਦਾ ਵਾ।
ਵੀਡੀਓ ਨਹਿਰ ਦੀ
ਹਾਂਜੀ।
ਚੱਲ ਅੱਗੇ ਜਾੜੋ ਇੱਕ।
ਆ ਵੀਰੇ, ਕੀ ਨਾਮ ਹੈ ਔਰ ਕੀ ਕਹਿਣਾ ਚਾਹੋਗੇ ਜਿਹੜੀ ਆ ਨਹਿਰ?
ਮੇਰਾ ਨਾਮ ਅਜਨਬੀ ਹੈ ਜੀ ਤੇ ਇਹ ਕਾਲੂ ਵਾਲੀ ਬਸਤੀ ਕੋਲ ਗਲੀ ਨੰਬਰ ਦੋ ਤੇ ਸਵੇਰੇ ਸੱਤ ਵਜੇ ਦਾ ਓਵਰਫਲੋ ਹੋਣ ਕਾਰਨ ਪਾੜ ਪਿਆ ਜੀ ਤੇ ਨਹਿਰ ਮਹਿਕਮੇ ਨੂੰ ਫੋਨ ਕੀਤਾ ਕਿ ਬਈ ਤੁਸੀਂ ਆ ਕੇ ਪਾਣੀ ਪਿੱਛੋਂ ਕਟਾਓ ਜੀ। ਉਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ ਤੇ ਇੱਥੇ ਜਦੋਂ ਗੁਰਦੁਆਰੇ ਚ ਅਨਾਉਂਸਮੈਂਟ ਹੋਇਆ ਸੀ, ਸਾਰੇ ਕਈਆਂ ਲੈ ਲੈ ਕੇ ਭੱਜੇ ਆ ਕਿ ਕਿੱਥੇ ਪਾੜ ਪਿਆ। ਜਦੋਂ ਆ ਕੇ ਦੇਖਿਆ ਤਾਂ ਇੱਥੇ ਵਾਧੂ ਸਾਰਾ ਪਾੜ ਪਿਆ ਜੀ, ਠੀਕ ਹੈ ਨੀ? ਤੇ ਜਵਾਕਾਂ ਨੇ ਹਿੰਮਤ ਕੀਤੀ ਤੇ ਇਹਨਾਂ ਨੇ ਆ ਕੇ ਆ ਮੌਕਾ ਅਜ਼ਮਾ ਲਿਆ, ਨਹੀਂ ਤਾਂ ਆਜੇ ਹਲੇ ਤੱਕ ਤਾਂ ਸੂਆ ਪੂਰਾ ਟੁੱਟ ਜਾਣਾ ਸੀ, ਸਾਰੀ ਨਹਿਰ ਇੱਥੇ ਤੇ ਸਾਰੀ ਕਲੋਨੀ ਤੇ ਸਾਰੀ ਡੁੱਬ ਜਾਣੀ ਸੀ। ਹਾਂਜੀ।
ਕਿੰਨਾ ਕੁ ਰਿਹਾਇਸ਼ੀ ਏਰੀਆ ਇੱਥੇ?
ਇੱਥੇ ਘੱਟ ਤੋਂ ਘੱਟ ਘੱਟ ਤੋਂ ਘੱਟ ਦੋ ਸੌ ਘਰ ਹੈ, ਦੋ ਤਿੰਨ ਸੌ ਘਰ, ਢਾਈ ਸੌ ਘਰ ਕਰੀ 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 ਪੂਰੀ ਕਾਲੂ ਵਾਲੀ ਬਸਤੀ ਹੈ ਜੀ ਪੂਰੀ ਹੈ ਜਿੱਥੇ ਨਹਿਰ ਟੁੱਟੀ ਹੈ ਜੀ।
ਪਹਿਲਾਂ ਵੀ ਪਹਿਲਾਂ ਵੀ ਨੁਕਸਾਨ ਹੁੰਦਾ ਇਸ
ਪਹਿਲਾਂ ਵੀ ਇੱਥੇ ਨੁਕਸਾਨ ਹੈ, ਕਿਉਂਕਿ ਜਦੋਂ ਪਾਣੀ ਓਵਰ ਹੋ ਜਾਂਦਾ ਤੇ ਪਾਣੀ ਨਾਲ ਉਹਦਾ ਰਾਹ ਬਣਾ ਲੈਣਾ ਜੀ, ਠੀਕ ਹੈ ਜੀ, ਉਹ ਟੁੱਟ ਜਾਂਦਾ ਜੀ ਇਹਨਾਂ ਨੇ।
ਮੁੱਖ ਕਾਰਨ ਕੀ ਹੈ?
ਮੁੱਖ ਕਾਰਨ ਹੈ ਨਹਿਰ ਜੀ ਜਮਾਂ ਥੱਲੋਂ ਜਮਾਂ ਖੱਸੜ ਹੋਈ ਪਈ ਹੈ ਜੀ। ਜਦੋਂ ਠੇਕੇਦਾਰ ਨੇ ਕੀਤਾ ਕੋਈ ਵਧੀਆ ਇਹਨਾਂ ਦਾ ਮਤਲਬ ਕੋਈ ਵਧੀਆ ਇਹਨਾਂ ਨੇ ਕੋਈ ਸੀਮੈਂਟ ਜਾਂ ਕੋਈ ਰੇਤਾ ਵਧੀਆ ਨਹੀਂ ਲਾਇਆ, ਉਹ ਥਾਂ ਥਾਂ ਤੇ ਇੱਟਾਂ ਆਪਣੇ ਆਪ ਹੀ ਖੁਰੀ ਜਾਂਦੀਆਂ ਤੇ ਪਾਣੀ ਆਪਣੇ ਆਪ ਹੀ ਓਵਰ ਕਰਨਾ ਤੇ ਨਹਿਰ ਹੈ ਨਹੀਂ ਸਾਫ਼ ਜੀ। ਤੁਸੀਂ ਨਹਿਰ ਦੇ ਧਿਆਨ ਰੱਖੋ ਤਾਂ ਐਂ ਲੱਗਦਾ ਕਿ ਇਹ ਕੋਈ ਛੋਟੀ ਜਿਹੀ ਨਾਲੀ ਹੈ, ਜਦਕਿ ਹੈ ਨਹਿਰ। ਨਹਿਰ ਦੇ ਉੱਪਰ ਪਾਣੀ ਛੱਡ ਦਿੰਦੇ ਆ ਤੇ ਹੈ ਖਾਲਾ ਵਰਗਾ ਜੀ ਇਹ। ਇਹ ਬੁਰਾ ਸਫਾਈ ਦੀ ਹੁੰਦੀ ਨਹੀਂ, ਸਾਲ ਬਾਅਦ ਕਿਤੇ ਇੱਕ ਵਾਰੀ ਸਫਾਈ ਹੁੰਦੀ ਹੈ ਬਸ, ਉਹ ਵੀ ਚੱਜ ਤਰ੍ਹਾਂ ਨਹੀਂ ਹੁੰਦੀ ਬਸ। ਹੁਣ ਇੱਕ ਥਾਂ ਹੋਰ ਮੋਰਾ ਚੱਲੀ ਜਾਂਦਾ, ਮੈਨੂੰ ਪੰਦਰਾਂ ਦਿਨ ਹੋ ਗਏ ਉਹਨਾਂ ਨੂੰ ਕਹਿੰਦੇ ਕਹਿੰਦੇ ਨੂੰ ਕਿਸੇ ਕਿਸੇ ਨੂੰ ਵੀਡੀਓ ਪਾ, ਕਿਸੇ ਕਿਸੇ ਨੂੰ ਵੀਡੀਓ, ਉਹ ਥੱਲੋਂ ਲੀਕ ਹੋਈ ਪਈ ਆ, ਉਹਦਾ ਵੀ ਅੱਜ ਟੁੱਟ ਜਾਵੇ, ਘੰਟੇ ਬਾਅਦ ਟੁੱਟ ਜਾਵੇ ਜੀ ਉਹ।
ਅਹ ਕੋਈ ਪ੍ਰਸ਼ਾਸਨਿਕ ਅਧਿਕਾਰੀ?
ਕੋਈ ਵੀ ਨਹੀਂ, ਕੁਝ ਵੀ ਨਹੀਂ, ਇਕੱਲੇ ਸੁਣਵਾਈ ਕਰਦੇ ਕਿ ਹਾਂਜੀ, ਉਹ ਤਾਂ ਕਹਿ ਦਿੰਦੇ ਕਿ ਬਸ ਆ ਗਏ ਅਸੀਂ, ਆ ਗਏ, ਆ ਕੇ ਹੱਥਾਂ ਤੇ ਐਂ ਕਰਕੇ ਆ ਕੇ ਤੇ ਚਲੇ ਜਾਂਦੇ। ਕੋਈ ਸੁਣਵਾਈ ਨਹੀਂ, ਜਮਾਂ ਕੰਨ 'ਚ ਜੂੰ ਨਹੀਂ ਰੋਕਦੀ ਜਮਾਂ ਵੀ ਕਿਸੇ ਪ੍ਰਕਾਰ ਦਾ ਵੀ।
ਆਉਂਦੇ ਮੋਟਰਸਾਈਕਲ ਤੇ ਗੇੜਾ
ਮੰਗ ਕੀ ਕਰਦੇ ਹੋ?
ਮੰਗ ਇਹੀ ਕੀਤਾ ਹੈ ਕਿ ਬਈ ਇਹਦਾ ਸੋਲੂਸ਼ਨ ਕੀਤਾ ਜਾਵੇ ਕੁਝ ਵੀ ਇਹਨੂੰ ਕੁਝ ਜਿਹੜਾ ਵੀ ਹੈ ਇਹਦਾ, ਜਦੋਂ ਨਹਿਰ ਬੰਦ ਹੋਵੇ ਤਾਂ ਇਹਦਾ ਸੋਲੂਸ਼ਨ ਬਈ ਇਹਦਾ ਜਿਹੜਾ ਮੁਰੰਮਤ ਹੈਗੀ ਉਹ ਪੱਕੀ ਕੀਤੀ ਜਾਵੇ ਤਾਂ ਕਿ ਰਿਹਾਇਸ਼ੀ ਇਲਾਕੇ ਨੂੰ ਨੁਕਸਾਨ ਨਾ ਹੋਵੇ।